ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਉਸਨੇ ਵਿਧਵਾ ਹੋਣ ਤੋਂ ਬਾਅਦ 2 ਸਾਲ ਦੀ ਨੌਕਰੀ ਭੱਜ ਨੱਠ ਕੀਤੀ ਤੇ ਅਖੀਰ ਉਸਨੂੰ ਆਪਣੇ ਪਤੀ ਦੀ ਥਾਂ ਨੌਕਰੀ ਮਿਲ ਗਈ। ਨੌਕਰੀ ਮਿਲਣ ਤੋਂ 2 ਕੁ ਮਹੀਨੇ ਬਾਅਦ ਹੀ ਉਸਨੇ ਚਿੱਟੀ ਚੁੰਨੀ ਤੋਂ ਚਿੱਟਾ ਲਿਬਾਸ ਲਾਹ ਸੁੱਟਿਆ। ਉਹ ਹੁਣ ਹਰ ਰੋਜ਼ ਨਵੇਂ ਤੋਂ ਨਵਾਂ ਸੂਟ ਪਾ ਕੇ ਸੱਜ ਧੱਜ ਕੇ ਆਫ਼ਿਸ ਜਾਣ ਲੱਗੀ। ਬਸ ਇੱਥੋਂ ਹੀ ਸਮੱਸਿਆ ਸ਼ੁਰੂ ਹੋ ਗਈ। ਉਸਦਾ ਇਸ ਤਰ੍ਹਾਂ ਸੱਜ ਧੱਜ ਕੇ ਬਾਹਰ ਨਿਕਲਣਾ ਸਾਨੂੰ ਆਂਢੀਆਂ ਗੁਆਂਢੀਆਂ ਤੇ ਮੁਹੱਲੇ ਵਾਲਿਆਂ ਨੂੰ ਚੁਭਣ ਲੱਗਾ। ਹਾਲਾਂਕਿ ਵਿਆਹ ਤੋਂ ਬਾਅਦ ਉਸਨੂੰ ਇਸ ਮੁਹੱਲੇ ਵਿੱਚ ਰਹਿੰਦਿਆਂ 10-12 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਸੀ ਤੇ ਮੁਹੱਲੇ ਵਾਲੇ ਉਸਦੇ ਸਾਫ਼ ਸੁਥਰੇ ਚਰਿੱਤਰ ਤੋਂ ਵੀ ਭਲੀ ਭਾਂਤ ਜਾਣੂ ਸੀ। ਪਰ ਫਿਰ ਵੀ ਇੱਕ ਵਿਧਵਾ ਔਰਤ ਦਾ ਇੰਜ ਸੱਜ ਧੱਜ ਕੇ ਘਰੋਂ ਬਾਹਰ ਨਿਕਲਣਾ ਸਾਨੂੰ ਹਜ਼ਮ ਨਹੀਂ ਸੀ ਹੋ ਰਿਹਾ। ਮੁਹੱਲੇ ਵਾਲਿਆਂ ਕੋਲ ਇਸ ਵਾਪਰ ਰਹੇ ਕੌਤਕ ਸੰਬੰਧੀ ਅਨੇਕ ਜਵਾਬ ਸਨ। ਇਹਨੂੰ ਨਵੇਂ ਮਰਦ ਦੀ ਤਲਾਸ਼ ਹੈ, ਪਤੀ ਦੀ ਨੌਕਰੀ ਮਿਲਣ ਤੋਂ ਬਾਅਦ ਹੁਣ ਅਸਲ ਰੰਗ ਵਿੱਚ ਆਈ ਹੈ, ਹੋਰ ਖਸਮ ਕਰਨ ਨੂੰ ਫਿਰਦੀ ਹੋਊ, ਵਗੈਰਾ ਵਗੈਰਾ। ਅਜਿਹੇ ਅਨੇਕ ਹੀ ਜ਼ਹਿਰੀਲੇ ਸੱਪ ਮੁਹੱਲੇ ਵਾਲਿਆਂ ਦੇ ਦਿਮਾਗ ਵਿੱਚ ਤੁਰਦੇ ਫਿਰਦੇ ਸਨ। ਅਖੀਰ ਗੱਲ ਇੱਥੇ ਨਿੱਬੜੀ ਕਿ ਉਸਨੂੰ ਉਸਦੇ ਘਰ ਜਾ ਕੇ ਸਮਝਾਇਆ ਜਾਵੇ ਜਾਂ ਇਸ ਦਾ ਇੱਥੋਂ ਜੁੱਲੀ ਤੱਪੜ ਚੁੱਕਿਆ ਜਾਵੇ। ਜਿਵੇਂ ਕਿਉਂਕਿ ਧੀਆਂ ਭੈਣਾਂ ਵਾਲਾ ਇੱਜ਼ਤਦਾਰ ਲੋਕਾਂ ਦਾ ਮੁਹੱਲਾ ਹੈ। ਮੁਹੱਲੇ ਵਾਲੇ ਤਿੰਨ ਚਾਰ ਬੰਦੇ ਤੇ ਦੋ ਤਿੰਨ ਔਰਤਾਂ ਸਣੇ ਮੈਂ ਵੀ ਸਮਾਜਿਕ ਜ਼ਿੰਮੇਵਾਰਾਂ ਧੌਲ ਬਣ ਕੇ ਉਸਦੇ ਘਰ ਜਾ ਪਹੁੰਚਿਆ। ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਅਸਲ ਗੱਲ ਉਸਨੂੰ ਦੱਸ ਕੇ ਤਕੀਦ ਕੀਤੀ ਕਿ ਜੋ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਤੋਂ ਧਿਆਨ ਰੱਖੇ। ਇਹ ਸੁਣਨ ਤੋਂ ਬਾਅਦ ਵੀ ਉਹ ਨਾ ਔਖੀ ਭਾਰੀ ਹੋਈ, ਨਾ ਭੜਕੀ। ਅਸੀਂ ਸੋਚ ਕੇ ਗਏ ਸੀ ਜੇ ਔਖੀ ਭਾਰੀ ਹੋਈ ਤਾਂ ਕਿਵੇਂ ਨਿਬੜਨਾ ਹੈ, ਪਰ ਉਹ ਤਾਂ ਬਹੁਤ ਹੀ ਠਰੰਮੇ ਨਾਲ ਕਹਿਣ ਲੱਗੀ, ਵੀਰ ਜੀ, ਤੁਹਾਨੂੰ ਪਤਾ ਹੈ ਮੈਂ ਵਿਧਵਾ ਔਰਤ ਹਾਂ ਤੇ ਆਹ ਸਾਲ ਕੁ ਬਾਹਰ ਰਹਿ ਕੇ ਮੈਂ ਵੀ ਇੰਨਾ ਜ਼ਰੂਰ ਸਿੱਖ ਲਿਆ ਕਿ ਰੰਡੀ ਆਪਣਾ ਰੰਡਾਪਾ ਕੱਟ ਲੈਂਦੀ ਹੈ ਏ, ਪਰ ਦੁਨੀਆ ਕੱਟਣ ਨਹੀਂ ਦਿੰਦੀ। ਮੇਰੀ ਚਿੱਟਾ ਲਿਬਾਸ ਹਰ ਇੱਕ ਨੂੰ ਸੂਚਨਾ ਦਿੰਦਾ ਸੀ ਕਿ ਮੇਰਾ ਮਰਦ ਨਹੀਂ ਰਿਹਾ। ਮੇਰਾ ਮਰਦ ਨਹੀਂ ਰਿਹਾ, ਸੋ ਹਰੇਕ ਮੇਰਾ ਖਸਮ ਬਣਨ ਨੂੰ ਫਿਰਦਾ ਸੀ। ਇੰਜ ਕੱਪੜੇ ਪਾ ਕੇ ਮੇਕਅਪ ਕਰਨ ਤੋਂ ਬਾਅਦ ਲੋਕ ਮੇਰੇ ਵੱਲ ਵੇਖਦੇ ਤਾਂ ਹਨ, ਮੈਨੂੰ ਨੋਟਿਸ ਵੀ ਕਰਦੇ ਹਨ, ਪਰ ਮੈਂ ਇਗਨੋਰ ਕਰ ਦਿੰਦੀ ਹਾਂ ਕਿਉਂਕਿ ਇੰਜ ਤਾੜਨਾ ਮਰਦਾਂ ਦੀ ਫਿਤਰਤ ਹੈ। ਪਰ ਹੁਣ ਹਰ ਕੋਈ ਮੇਰੇ ਵੱਲ ਲਾਲਚਾਈ ਨਜ਼ਰਾਂ ਨਾਲ ਨਹੀਂ ਵੇਖਦਾ। ਇਹ ਰੰਗੀਨ ਕੱਪੜੇ ਤੇ ਮੇਕਅਪ ਭਾਵੇਂ ਭਰਮ ਹੀ ਸਹੀ, ਪਰ ਹਰੇਕ ਐਰੇ ਗੈਰੇ ਲਈ ਇਹ ਵੀ ਇਹ ਭੁਲੇਖਾ ਸਿਰਜਿਆ ਜਾਂਦਾ ਹੈ ਕਿ ਮੈਂ ਨਿੱਖਸਮੀ ਨਹੀਂ, ਮੇਰਾ ਮਾਲਕ ਜਿਉਂਦਾ ਜਾਗਦਾ ਹੈ, ਮੇਰੇ ਸਿਰ ਦੇ ਸਾਈਂ ਦਾ ਸਾਇਆ ਮੇਰੇ ਸਿਰ 'ਤੇ ਹੈ। ਇੰਜ ਕੁਝ ਆਖ ਉਸਨੇ ਸਾਹ ਲਿਆ, ਪਰ ਸਾਡੇ ਸਾਹ ਔਖੇ ਹੋ ਗਏ ਸਨ।
ਉਹਨੇ ਬੋਲਣਾ ਜਾਰੀ ਰੱਖਿਆ, "ਜੇ ਤੁਹਾਨੂੰ ਇਹ ਸਭ ਕੁਝ ਬੁਰਾ ਲੱਗਦਾ ਤਾਂ ਮੈਂ ਇਹ ਮੁਹੱਲਾ ਛੱਡ ਕੇ ਚਲੀ ਜਾਂਦੀ ਹਾਂ, ਕਿਉਂਕਿ ਮੈਂ ਸਿਰਫ਼ ਇਸ ਮੁਹੱਲੇ ਰੂਪੀ ਛੱਪੜ ਵਿੱਚ ਨਹੀਂ ਰਹਿਣਾ, ਬਲਕਿ ਰੋਜ਼ ਇਸ ਸੰਸਾਰ ਰੂਪੀ ਸਮੁੰਦਰ ਵਿੱਚ ਵੀ ਵਿਚਰਨਾ ਹੁੰਦਾ ਹੈ। ਇਸੇ ਛੱਪੜ ਦੇ ਡੱਡੂਆਂ ਦੀ ਟਰੈਂ-ਟਰੈਂ ਤਾਂ ਮੈਂ ਔਖੀ-ਸੌਖੀ ਜਰ ਲੂੰਗੀ, ਪਰ ਬਾਹਰ ਸਮੁੰਦਰ ਵਿੱਚ ਹਰ ਪਾਸੇ ਤੁਰਦੇ ਫਿਰਦੇ ਭੁੱਖੇ ਮਗਰਮੱਛਾਂ ਦਾ ਮੁਕਾਬਲਾ ਮੈਥੋਂ ਨਹੀਂ ਹੋਣਾ। ਫੈਸਲਾ ਤੁਹਾਡੇ ਹੱਥ ਹੈ, ਜੋ ਕਹੋਗੇ ਮੈਨੂੰ ਮਨਜ਼ੂਰ ਹੈ।" ਉਹਦੀਆਂ ਗੱਲਾਂ ਸੁਣ ਕੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗੇ। ਸਾਡੇ ਕੋਲ ਉਹਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਮੈਂ ਅਣਮੰਨੇ ਮਨ ਨਾਲ ਸਿਆਣਪ ਜਿਹੀ ਘੋਟਦਿਆਂ ਆਖ ਦਿੱਤਾ, "ਚੰਗਾ ਜੀ, ਅਸੀਂ ਫੇਰ ਸੋਚ-ਵਿਚਾਰ ਕੇ ਦੱਸਦੇ ਆਂ।" ਇੰਨਾ ਕਹਿ ਕੇ ਅਸੀਂ ਸਾਰੇ ਕਾਹਲ ਕਦਮੀਂ ਉਹਦੇ ਚੁਬਾਰੇ ਦੀਆਂ ਪੌੜੀਆਂ ਉਤਰਨ ਲੱਗੇ। ਉਹ ਚੁਬਾਰੇ 'ਤੇ ਖੜ੍ਹੀ ਸਾਨੂੰ ਥੱਲੇ ਉਤਰਦਿਆਂ ਨੂੰ ਦੇਖ ਰਹੀ ਸੀ। ਮੈਂ ਪੌੜੀਆਂ ਉਤਰ ਚੁਬਾਰੇ ਵੱਲ ਝਾਤ ਮਾਰੀ, ਜਿੱਥੇ ਉਹ ਮੈਨੂੰ ਬਹੁਤ ਹੀ ਉੱਚੀ ਖੜ੍ਹੀ ਜਾਪਦੀ ਤੇ ਆਪਣੇ ਆਪ ਨੂੰ ਬਹੁਤ ਨੀਵਾਂ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।